ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਕੱਲ ਸ਼ਾਪਿੰਗ ਕਰਨ ਗਏ ਤੇ ਆਪਾਂ ਸ਼ਾਪਿੰਗ ਕਰੀ ਹੈ ਲੁਧਿਆਣੇ ਤੋਂ। ਦੇਖੋ ਜੀ, ਠੰਡ ਇੰਨੀ ਜ਼ਿਆਦਾ ਪੈਂਦੀ ਹੈ ਨਾ, ਬਹੁਤ ਜ਼ਿਆਦਾ, ਤੇ ਧੁੰਦ ਵੀ ਕਾਫੀ ਪੈਂਦੀ ਆ ਤੇ ਬਿਲਕੁਲ ਵੀ ਨਾ ਧੁੱਪ ਨਿਕਲਦੀ ਨਹੀਂ ਹੈਗੀ। ਤੇ ਆਪਾਂ ਨੇ ਕਰੀ ਹੈ ਗਰਮ ਕੱਪੜਿਆਂ ਦੀ ਸ਼ਾਪਿੰਗ। ਦੇਖੋ ਜੀ, ਸਰਦੀਆਂ ਦੇ ਵਿੱਚ ਤਾਂ ਨਾ ਜਿੰਨੇ ਕੱਪੜੇ ਵੱਧ ਤੋਂ ਵੱਧ ਹੋਵੇ ਨਾ ਉਨੇ ਥੋੜੇ ਆ, ਤੇ ਹੁਣ ਧੁੱਪ ਨਿਕਲਦੀ ਨਹੀਂ ਹੈਗੀ, ਆਪਾਂ ਧੋ ਕੇ ਕੱਪੜੇ ਸੁੱਕਣੇ ਪਾਈ ਜਾਂਦੇ ਆ, ਜੇ ਕੱਪੜੇ ਸੁੱਕਦੇ ਨਹੀਂ ਹੈਗੇ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਇਹਦੇ ਕਰਕੇ ਨਾ ਆਪਾਂ ਕੱਲ ਗਏ ਤੇ ਸਪੈਸ਼ਲ ਲੁਧਿਆਣੇ। ਦੇਖੋ ਜੀ, ਉੱਥੇ ਕੱਪੜਿਆਂ ਦਾ ਤਾਂ ਭੰਡਾਰੇ ਆ, ਇੰਨੇ ਜ਼ਿਆਦਾ ਕੱਪੜੇ ਆ ਨਾ, ਬਹੁਤ ਜ਼ਿਆਦਾ। ਉੱਥੇ ਵੀ ਜਾ ਕੇ ਨਾ ਦਿਲ ਐਂ ਕਰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਬਿਲਕੁਲ ਛੱਡਣ ਨੂੰ ਦਿਲ ਨਹੀਂ ਕਰਦਾ ਹੈਗਾ। ਦੇਖੋ ਜੀ, ਕੱਲ ਅਸੀਂ ਸਪੈਸ਼ਲ ਸਾਨੂੰ ਜਾਣਾ ਪਿਆ ਤੇ ਉਹਦੇ ਵਾਸਤੇ ਆਪਾਂ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਆ। ਲੈ ਕੇ ਤਾਂ ਆਏ ਆ ਆਪਾਂ ਥੋੜਾ ਹੀ ਸਮਾਨ ਲੈ ਕੇ ਆਏ ਆ, ਲੈ ਕੇ ਆਏ ਆ ਜ਼ਰੂਰਤਮੰਦ ਹੀ ਵੀ ਜਿਹੜਾ ਆਪਾਂ ਨੂੰ ਘਰ ਦੇ ਵਿੱਚ ਵਰਤੋਂ 'ਚ ਲੋੜ ਹੈ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਜਿਵੇਂ ਨੇ ਦਸਤਾਨੇ ਆ ਨਾ, ਇਹ ਪਸ਼ਮ ਦੇ ਬੁਣੇ ਹੋਏ ਆ ਤੇ ਇੰਨੇ ਜ਼ਿਆਦਾ ਗਰਮ ਹੈ ਨਾ, ਬਹੁਤ ਵਧੀਆ ਹੈ। ਤੇ ਕਲਰ ਵੀ ਦੇਖੋ ਕਿੰਨਾ ਵਧੀਆ ਹੈ। ਆਪਾਂ ਨੇ ਇਹ ਦਸਤਾਨਿਆਂ ਦੀ ਕਰੀ ਦੀ ਕੱਲ ਸ਼ਾਪਿੰਗ ਤੇ ਆਪਾਂ ਆ ਦੇਖ, ਆਪਾਂ ਦੋ ਤਿੰਨ ਜੋੜੀਆਂ ਲੈ ਕੇ ਆਏ ਆ। ਤੇ ਆਪਾਂ ਨੇ ਇਸ ਤਰ੍ਹਾਂ ਨਾ ਗਰਮ ਹੈਗੀਆਂ ਨੇ ਜਰਾਬਾਂ ਏ। ਦੇਖੋ, ਉੱਥੇ ਨਾ ਲੁਧਿਆਣੇ ਦੇ ਵਿੱਚ ਤਾਂ ਨਾ ਇਹ ਨਾ ਗਰਮ ਕੱਪੜੇ ਤੇ ਇੰਨੇ ਜ਼ਿਆਦਾ ਗਰਮ ਕੱਪੜਾ ਪਿਆ ਨਾ, ਬਹੁਤ ਜ਼ਿਆਦਾ, ਟੋਪੀਆਂ, ਜਾਕਟਾਂ, ਕੋਈ ਅੰਤ ਹੀ ਨਹੀਂ ਹੈਗਾ। ਦੇਖੋ ਜੀ, ਇੰਨੀ ਜ਼ਿਆਦਾ ਨਾ ਹੈ ਨਾ ਗਰਮ ਟੋਪੀ ਆ ਨਾ, ਬਿਲਕੁਲ ਵੀ ਨਾ ਸਿਰ ਨੂੰ ਠੰਡ ਨਹੀਂ ਲੱਗੂਗੀ। ਤੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ, ਇਸ ਤਰ੍ਹਾਂ ਵਾਦੀ ਵੀ ਹੈਗੀ ਆ। ਤੇ ਦੇਖੋ, ਇਹ ਵੀ ਟੋਪੀ ਪੂਰੀ ਐਨ ਗਰਮ ਹੈ। ਦੇਖੋ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਣੀ ਆ। ਦੇਖੋ, ਇਹ ਲੈ ਕੇ ਆਏ ਆ, ਸਰਦੀਆਂ 'ਚ ਰੁਮਾਲਾਂ ਦੀ ਵੀ ਲੋੜ ਪੈਂਦੀ ਆ ਆਪਾਂ ਨੇ ਨਾ। ਫਿਰ ਨਾ ਇਹਦੇ ਵਿੱਚ ਹੈਗੇ ਆ ਸੋਲਾਂ ਸਤਾਰਾਂ ਹੈਗੇ ਨੇ ਰੁਮਾਲ, ਤੇ ਆਪਾਂ ਨੇ ਇਕੱਠਾ ਹੀ ਖਰੀਦ ਲਿਆ ਏ। ਆ ਇਹਦੇ ਵਿੱਚ ਕੱਢ ਕੇ ਦਿਖਾਓ ਮਾੜੇ ਜਿਹੇ। ਦੇਖੋ ਜੀ, ਇਹ ਹੈਗਾ ਇਹ ਸਾਰੇ ਗਰਮ ਸਮਾਨ ਆ, ਟੋਪੀਆਂ, ਜਰਾਬਾਂ ਹੋ ਗਈਆਂ। ਦੇਖੋ ਜੀ, ਇਹ ਵੀ ਹੈਗੀਆਂ ਜਰਾਬਾਂ। ਦੇਖੋ, ਇਸ ਤਰ੍ਹਾਂ ਨਾ ਤਿੰਨ ਤਿੰਨ ਨਾ ਪੀਸ ਇਸ ਤਰ੍ਹਾਂ ਨਾਲ ਟਾਂਕੇ ਲੱਗੇ ਹੋਏ ਨੇ ਤੇ ਬਹੁਤ ਵਧੀਆ ਲੱਗਦੀਆਂ ਨੇ ਜਰਾਬਾਂ ਪੂਰੀਆਂ ਐਨ ਨਾ ਗਰਮ ਨੇ, ਆਏ ਨਹੀਂ ਹੈਗੇ ਵੀ ਛੋਟੀਆਂ ਏ, ਤੇ ਪੂਰੀਆਂ ਲੰਬੀਆਂ ਜਰਾਬਾਂ ਨੇ। ਤੇ ਇੱਕ ਇੱਧਰ ਵੀ ਇੱਕ ਆਹ ਜੋੜਾ ਵੀ ਹੈਗਾ ਜਰਾਬਾਂ ਦਾ, ਆ ਕੱਢ ਕੇ ਦੇ ਮੈਂ ਦਿਖਾਵਾਂ। ਦੇਖੋ ਜੀ, ਆਹ ਹੈਗੀ ਆ, ਇਹਨੂੰ ਗਲੇ ਦੇ ਵਿੱਚ ਪਾਉਨੇ ਆ ਵੀ ਤਾਂ ਕਿ ਨਾ ਆਪਣੇ ਗਲੇ ਨੂੰ ਨਾ ਠੰਡ ਨਾ ਲੱਗੇ। ਤੇ ਦੇਖੋ, ਵਿੱਚੋਂ ਤਾਂ ਹੈਗਾ ਇਹਦਾ ਕਲਰ ਦੇਖੋ ਇਸ ਤਰ੍ਹਾਂ ਦਾ ਹੈ, ਤੇ ਬਾਹਰੋਂ ਹੈਗਾ ਇਹ, ਅੰਦਰੋਂ ਹੈਗਾ ਭੂਰਾ ਭੂਰਾ ਜਿਹਾ ਤੇ ਬਾਹਰੋਂ ਹੈਗਾ ਇਹ ਬਲੈਕ। ਤੇ ਇਹ ਵੀ ਪਸ਼ਮ ਦਾ ਹੈ ਤੇ ਇਹ ਵੀ ਬਹੁਤ ਜ਼ਿਆਦਾ ਨਾ ਗਰਮ ਹੈ, ਬਿਲਕੁਲ ਵੀ ਆਪਣੇ ਗਲੇ ਨੂੰ ਨਾ ਠੰਡ ਨਹੀਂ ਲੱਗੂਗੀ। ਜਿਵੇਂ ਨਾ ਹੁਣ ਆਪਾਂ ਨੇ ਸਕੂਟਰ ਤੇ ਜਾਣਾ ਹੁੰਦਾ ਨਾ ਸ਼ਹਿਰ 'ਚ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਦਸਤਾਨੇ। ਦਸਤਾਨੇ ਵੀ ਐਨ ਪੂਰੇ ਗਰਮ ਹੈ, ਜਿਵੇਂ ਮਰਜ਼ੀ ਤੁਸੀਂ ਨਾ ਸਕੂਟਰ ਤੇ ਪਾ ਕੇ ਜਾ ਸਕਦੇ ਹੋ, ਬਿਲਕੁਲ ਵੀ ਨਾ ਹਵਾ ਨਹੀਂ ਲੱਗੂਗੀ ਤੇ ਬਹੁਤ ਵਧੀਆ ਹੈ, ਬਿਲਕੁਲ ਖਰਾਬ ਹੋਣੇ ਵਾਲੇ ਨਹੀਂ ਹੈਗੇ। ਦੇਖੋ ਜੀ, ਲੁਧਿਆਣੇ ਦੇ ਵਿੱਚ ਤਾਂ ਸਮਾਨ ਇੰਨਾ ਜ਼ਿਆਦਾ ਵਧੀਆ ਮਿਲਦਾ ਨਾ, ਬਹੁਤ ਜ਼ਿਆਦਾ ਵਧੀਆ ਸਮਾਨ ਮਿਲਦਾ। ਦੇਖੋ ਜੀ, ਇਹ ਵੀ ਹੈਗੇ ਨੇ ਦਸਤਾਨੇ ਤੇ ਇਹ ਵੀ ਹੈਗੀਆਂ ਨੇ ਗਰਮ ਹੈਗੀਆਂ ਨੇ ਜਰਾਬਾਂ, ਤੇ ਰੰਗ ਵੀ ਇਹਦਾ ਬਹੁਤ ਵਧੀਆ ਹੈ, ਨੀਲਾ ਨੀਲਾ ਜਿਹਾ।
ਤੇ ਇੱਕ ਜੋੜਾ ਆਪਾਂ ਨੇ ਕਾਫੀ ਜੋੜੇ ਲਿਆਂਦੇ ਨੇ। ਦੇਖੋ ਜੀ, ਇਹ ਇੱਕ ਆਪਾਂ ਨੇ ਲਿਆਂਦੀ ਹੈ ਟੋਪੀ। ਦੇਖੋ, ਇਹ ਵੀ ਇਹਦੇ ਵਿੱਚ ਵੀ ਨਾ ਬਿਲਕੁਲ ਵੀ ਠੰਡ ਨਹੀਂ ਲੱਗੂ। ਇਹ ਵੀ ਨਾ ਦੂਰੀ ਬੁਣੀ ਹੋਈ ਹੈ ਤੇ ਬਹੁਤ ਜ਼ਿਆਦਾ ਗਰਮ ਟੋਪੀ ਹੈ ਤੇ ਕਲਰ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਹ ਹੈਗਾ ਉਹਦੇ ਨਾਲ ਦਾ ਦਸਤਾਨਾ। ਦੇਖੋ ਜੀ, ਇੱਕ ਆਪਾਂ ਨੇ ਲਿਆਂਦੀ ਹੈ ਇਹ ਟੋਪੀ। ਇਹ ਬਿਲਕੁਲ ਨਾ ਇਹਦੇ ਨਾਲ ਦੀ ਉਹ ਚੰਗੀ ਤਰ੍ਹਾਂ ਮੈਚ ਕਰਦੀ ਆ। ਦੇਖੋ ਜੀ, ਇਹ ਗਲੇ 'ਚ ਪਾਉਣੇ ਵਾਲਾ ਹੈ ਤੇ ਇਹ ਹੈਗੀ ਟੋਪੀ, ਇਹਦੇ ਨਾਲ ਦਾ ਹੀ ਨਾ ਸੇਮ ਕਲਰ ਆ ਦੋਨਾਂ ਦਾ ਹੀ। ਦੇਖੋ, ਵਿੱਚੋਂ ਭੂਰਾ ਭੂਰਾ ਜਿਹਾ ਤੇ ਇਹ ਹੈਗਾ ਬਲੈਕ। ਦੋ ਚੀਜ਼ਾਂ ਅਸੀਂ ਇਹ ਲਿਆਂਦੀਆਂ ਨੇ ਤੇ ਇੱਕ ਜੋੜਾ ਜਰਾਬਾਂ ਦਾ ਇਹ ਲਿਆਂਦਾ ਆਪਾਂ ਨੇ ਤੇ ਇੱਕ ਇੱਧਰ ਪਿਆ ਜਰਾਬਾਂ ਜੋੜਾ। ਦੇਖੋ ਜੀ, ਇਹ ਛੋਟੇ ਛੋਟੇ ਲਿਆਂਦੇ ਆਪਾਂ ਨੇ ਰੁਮਾਲ। ਜਿਵੇਂ ਆਪਾਂ ਨਾ ਕਿਚਨ ਦੇ ਵਿੱਚ ਆਪਾਂ ਭਾਂਡੇ ਭੁੰਡੇ ਧੋਣੇ ਆ ਨਾ, ਫਿਰ ਹੱਥ ਗਿੱਲੇ ਹੋ ਜਾਂਦੇ ਨਾ। ਸਰਦੀਆਂ ਦੇ ਵਿੱਚ ਤਾਂ ਨਾ ਹੱਥ ਸਾਫ਼ ਕਰਨੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਗਰਮੀ ਹੋਵੇ ਸਰਦੀ ਹੋਵੇ। ਦੇਖੋ ਜੀ, ਇਹ ਰੁਮਾਲ ਆ। ਦੇਖੋ, ਇਸ ਤਰ੍ਹਾਂ ਕਰਕੇ ਵੀ ਤੁਸੀਂ ਟੰਗ ਸਕਦੇ ਆ ਤੇ ਬਹੁਤ ਵਧੀਆ ਲੱਗੇ ਮੈਨੂੰ ਰੁਮਾਲ। ਤੇ ਆਪਾਂ ਨੇ ਦੋ ਲਿਆਂਦੇ ਨੇ ਇਹ ਰੁਮਾਲ। ਤੇ ਇੱਕ ਨਾ ਮੈਨੂੰ ਉੱਥੇ ਬਹੁਤ ਵਧੀਆ ਇੱਕ ਚੀਜ਼ ਹੋਰ ਲੱਗੀ, ਆਪਾਂ ਲੈ ਕੇ ਆਏ ਇੱਕ ਪਰਸ। ਦੇਖੋ ਜੀ, ਇਹ ਲਿਆਂਦਾ ਇੱਕ ਆਪਾਂ ਨੇ ਪਰਸ ਤੇ ਪਰਸ ਬਹੁਤ ਜ਼ਿਆਦਾ ਵਧੀਆ ਹੈ। ਇਹ ਅਸੀਂ ਨਾ ਸਪੈਸ਼ਲ ਨਾ ਜਿਵੇਂ ਨਾ ਮੰਮੀ ਜੀ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੈ। ਜਿਵੇਂ ਕਿਤੇ ਵਿਆਹ ਸ਼ਾਦੀ ਜਾਣਾ ਹੁੰਦਾ ਨਾ, ਇਹਦੇ ਵਿੱਚ ਆਪਣਾ ਮੋਬਾਈਲ ਹੋਇਆ, ਪਰਸ ਹੋਇਆ ਪਾ ਸਕਦੇ ਆ। ਦੇਖੋ ਜੀ, ਫੜਨੇ ਵਾਸਤੇ ਵੀ ਬਹੁਤ ਵਧੀਆ ਹੈਂਡਲ ਲੱਗਿਆ ਹੋਇਆ ਹੈ ਤੇ ਵਿੱਚੋਂ ਵੀ ਨਾ ਖੁੱਲਾ ਡੁੱਲਾ ਐਨ ਪੂਰਾ ਹੈ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾਉਣੀ ਆ। ਇਸ ਤਰ੍ਹਾਂ ਇਹਦੀ ਲੰਬੀ ਤਣੀ ਵੀ ਹੈਗੀ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਨਾ ਬਾਂਹ ਦੇ ਵਿੱਚ ਪਾ ਸਕਦੇ ਆ। ਇਹ ਆਪਾਂ ਹੱਥ ਵਿੱਚ ਵੀ ਇਸ ਤਰ੍ਹਾਂ ਨਾ ਕੈਰੀ ਕਰ ਸਕਦੇ ਆ ਤੇ ਬਹੁਤ ਵਧੀਆ। ਵਿੱਚ ਨਾ ਦੋ ਤਿੰਨ ਜਿੱਪਾਂ ਲੱਗੀਆਂ ਹੋਈਆਂ, ਜਿੱਪਾਂ ਵੀ ਇੰਨੀਆਂ ਜ਼ਿਆਦਾ ਮਜ਼ਬੂਤ ਹੈ ਨਾ, ਬਹੁਤ ਜ਼ਿਆਦਾ। ਤੇ ਇਹਦਾ ਕਲਰ ਮੈਨੂੰ ਇੰਨਾ ਜ਼ਿਆਦਾ ਪਸੰਦ ਆਇਆ ਨਾ, ਬਹੁਤ ਜ਼ਿਆਦਾ। ਦੇਖੋ ਜੀ, ਆਪਾਂ ਨਾ ਇੰਨੀ ਜ਼ਿਆਦਾ ਮਹਿੰਗਾਈ ਹੋਈ ਵੀ ਹੈ ਨਾ, ਦੇਖੋ ਥੋੜਾ ਜਿਹਾ ਆਪਾਂ ਨੇ ਸਮਾਨ ਲਿਆਂਦਾ ਏ ਤੇ ਪੈਸਾ ਇੰਨਾ ਜ਼ਿਆਦਾ ਲੱਗ ਜਾਂਦਾ। ਦੋ ਲਿਫਾਫਿਆਂ ਦੇ ਵਿੱਚ ਸਮਾਨ ਆ ਗਿਆ ਏ। ਮਹਿੰਗਾਈ ਇੰਨੀ ਜ਼ਿਆਦਾ ਹੋਈ ਵੀ ਹੈ ਨਾ, ਬਹੁਤ ਜ਼ਿਆਦਾ। ਹੁਣ ਜਿਵੇਂ ਨਾ ਆਪਾਂ ਵੱਡੇ ਵੱਡੇ ਸ਼ਹਿਰਾਂ ਵਿੱਚ ਜਾਂਦੇ ਆ ਨਾ, ਉੱਥੇ ਸਮਾਨ ਇੰਨਾ ਜ਼ਿਆਦਾ ਮਹਿੰਗਾ ਨਾ, ਬਹੁਤ ਜ਼ਿਆਦਾ। ਤਾਂ ਕਿ ਨਾ ਸਰਦੀਆਂ ਵਾਲਾ ਸਮਾਨ ਤਾਂ ਬਹੁਤ ਜ਼ਿਆਦਾ ਮਹਿੰਗਾ ਏ। ਦੇਖੋ ਜੀ, ਇਹ ਕਰੀ ਦੀ ਆਪਾਂ ਨੇ ਥੋੜੀ ਜਿਹੀ ਸ਼ਾਪਿੰਗ ਕਰੀ ਹੈ। ਜੇ ਤੁਹਾਨੂੰ ਨਾ ਸਾਡੀ ਸ਼ਾਪਿੰਗ ਵਧੀਆ ਲੱਗੀ ਨਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਹੈ ਸਰਦੀਆਂ ਵਾਸਤੇ ਸਪੈਸ਼ਲ ਸ਼ਾਪਿੰਗ ਆਪਣੀ। ਆਹ ਟੋਪੀ ਮੈਂ ਘਰੇ ਕੱਢ ਲੈਣੀ ਆ, ਬਹੁਤ ਵਧੀਆ, ਨਾਲ ਠੰਡ ਨਹੀਂ ਲੱਗੂਗੀ, ਗਰਮ ਟੋਪੀ ਹੈ, ਨਾਲੇ ਬਲੈਕ ਹੈ।
ਹੂੰ।
ਆਪਾਂ ਨੇ ਇਹਨਾਂ ਸਮਾਨ ਨੂੰ ਨਾ ਸਾਰੇ ਨੂੰ ਲਿਫਾਫੇ 'ਚ ਪਾ ਕੇ ਰੱਖ ਦਿੰਨੇ ਆ। ਦੇਖੋ ਜੀ, ਇਹਦਾ ਕਲਰ ਨਾ ਪੂਰਾ ਲਿਸ਼ਕਾਰੇ ਮਾਰਦਾ, ਦੇਖੋ ਕਿੰਨਾ ਵਧੀਆ ਲੱਗਦਾ। ਤੇ ਇਹਦੇ ਨਾਲ ਆਪਾਂ ਨਾ ਪੂਰੀ ਐਨ ਨਾ ਮੈਚਿੰਗ ਕਰਕੇ ਲੈ ਕੇ ਆਏ ਆ। ਜੇ ਬਲੈਕ ਲੈਣੀ ਆ, ਬਲੈਕ ਵੀ ਲੈ ਸਕਦੇ ਆ। ਹੁਣ ਆਪਾਂ ਇਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਦਿੰਨੇ ਆ। ਇਹ ਸਪੈਸ਼ਲ ਆ, ਮੈਂ ਤੁਹਾਨੂੰ ਦਿਖਾਉਣ ਵਾਸਤੇ ਇੰਨੀ ਮਿਹਨਤ ਕਰੀ ਤੀ। ਮੈਂ ਕਿਹਾ ਮੇਰੀਆਂ ਭੈਣਾਂ ਨੂੰ ਦਿਖਾਉਣੇ ਆ, ਜੇ ਉਹਨਾਂ ਨੂੰ ਵੀ ਪਸੰਦ ਆਊਗਾ ਨਾ ਸਮਾਨ, ਉਹ ਵੀ ਲਿਆ ਸਕਦੇ ਆ। ਸਰਦੀਆਂ ਦੇ ਵਿੱਚ ਤਾਂ ਨਾ ਸ਼ਾਪਿੰਗ ਕਰਨੀ ਬਣਦੀ ਹੋਊ ਆ।
ਇਹਨਾਂ ਦੇ ਵਿੱਚ ਠੰਡ ਨਹੀਂ ਲੱਗਦੀ ਬਿਲਕੁਲ ਵੀ। ਤੋ ਖੋਲ ਕੇ ਦੇਖਾਂ ਕਿੰਨੀਆਂ ਕੁ ਲੰਬੀਆਂ। ਦੇਖੋ ਜੀ, ਪੂਰੀ ਐਨ ਲੰਬੀ ਜਰਾਬ ਆ, ਦੇਖੋ ਪੂਰੀ ਐਨ ਵਾਧੀ ਵੀ ਹੈਗੀ ਆ ਤੇ ਐਨ ਪੂਰੀ ਨਾ ਗਰਮ ਜਰਾਬ ਹੈ। ਬਿਲਕੁਲ ਵੀ ਐ ਨਹੀਂ ਹੈਗਾ ਵੀ ਉੱਪਰ ਨਾ ਬੂਰ ਜਿਹਾ ਆ ਜਾਊਗਾ, ਬਹੁਤ ਨਰਮ ਨਰਮ ਜੀ ਜਰਾਬਾਂ ਨੇ। ਦੇਖੋ ਜੀ, ਚੀਜ਼ ਤਾਂ ਅੱਜ ਕੱਲ੍ਹ ਨਾ ਹਰੇਕ ਮਿਲ ਜਾਂਦੀ ਹੈ, ਬਸ ਪੈਸਾ ਹੀ ਚਾਹੀਦਾ ਹੈ। ਮਿੰਟ ਦੇ ਵਿੱਚ ਜਿੰਨੀ ਮਰਜ਼ੀ ਸ਼ਾਪਿੰਗ ਕਰ ਲਓ। ਅੱਜ ਕੱਲ੍ਹ ਆਉਂਦਾ ਆਉਂਦਾ ਤਾਂ ਵੈਸੇ ਕੁਛ ਨਹੀਂ ਹੈਗਾ, ਲਿਫਾਫੇ 'ਚ ਸਮਾਨ ਆ ਜਾਂਦਾ ਹੈ। ਇੰਨੀ ਜ਼ਿਆਦਾ ਮਹਿੰਗਾਈ ਹੋਈ ਵੀ ਨਾ, ਬਹੁਤ ਜ਼ਿਆਦਾ। ਤੇ ਆਪਾਂ ਨੇ ਦੋ ਤਿੰਨ ਰੰਗ ਦੇ ਨਾ ਰੁਮਾਲ ਖਰੀਦੇ ਆ, ਇੱਕ ਵਾਈਟ ਹੈ, ਇੱਕ ਬਰਾਊਨ ਜਿਹਾ ਹੈ, ਇੱਕ ਨੀਲਾ ਜਿਹਾ ਹੈ। ਆਪਾਂ ਇਹਨਾਂ ਨੂੰ ਹੁਣ ਲਿਫਾਫਿਆਂ ਦੇ ਵਿੱਚ ਪਾ ਕੇ ਰੱਖ ਦਿੰਨੇ ਆ। ਚਲੋ ਜੀ, ਠੰਡ ਬਹੁਤ ਜ਼ਿਆਦਾ ਹੋਈ ਵੀ ਆ। ਚਲੋ ਜੀ, ਬਿਲਕੁਲ ਵੀ ਨਾ ਧੁੱਪਾਂ ਨਹੀਂ ਨਿਕਲਦੀ ਹੈਗੀ, ਸੂਰਜ ਦੇਖੇ ਨੂੰ ਤਾਂ ਕਿੰਨੇ ਦਿਨ ਹੋ ਗਏ ਨੇ ਤੇ ਇੰਨੀ ਜ਼ਿਆਦਾ ਠੰਡ ਹੋਈ ਪਈ ਨਾ, ਅੰਦਰੇ ਬੈਠੇ ਰਹਿੰਦੇ ਸਾਰੀ ਦਿਹਾੜੀ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਚਲੋ ਜੀ, ਹੁਣ ਆਪਾਂ ਨੇ ਇਹ ਕਰੀ ਤੀ ਥੋੜੀ ਜੀ ਸ਼ਾਪਿੰਗ, ਇਹ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਨਾ, ਤੁਸੀਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।